ਅੱਜ ਅਸੀਂ ਗੱਲ ਕਰਾਂਗੇ ਕਿਸਮਤ 'ਤੇ, ਕਿ ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਸਾਡੀ ਕਿਸਮਤ ਹੀ ਬੁਰੀ ਆ, ਜਿਹਦੇ ਕਰਕੇ ਸਭ ਕੁਝ ਸਾਡੀ ਜ਼ਿੰਦਗੀ ਦੇ ਅੰਦਰ ਇੱਦਾਂ ਇੱਦਾਂ ਬੁਰਾ ਬੁਰਾ ਹੋਣ ਡਿਆ। ਅਤੇ ਅਸੀਂ ਹੋਰ ਕਿਸੇ ਦੇ ਉੱਤੇ ਟਾਲ ਦਿੰਦੇ ਹਾਂ, ਕਿਸਮਤ ਦੇ ਉੱਤੇ ਟਾਲ ਦਿੰਦੇ ਹਾਂ। ਤਾਂ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਇਹ ਸਾਡੀ ਕਿਸਮਤ ਜਿਹੜੀ ਆ ਸਾਡੇ ਕੋਲ ਇਹ ਸਭ ਕੁਝ ਕਰਾਉਣ ਡਿਆ, ਤਾਂ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ। ਗੱਲ ਇਹ ਆ ਵੀ ਜਿਹੜੀ ਕਿਸਮਤ ਆ ਉਹਦੇ ਉੱਤੇ ਅਸੀਂ ਟਾਲ ਦਿੰਦੇ ਹਾਂ, ਫਿਰ ਕਿਸਮਤ ਕਰਕੇ ਇੱਦਾਂ ਸਭ ਕੁਝ ਹੋਈ ਜਾਂਦਾ। ਜਿਵੇਂ ਅਸੀਂ ਕਰਮਾਂ ਦੇ ਉੱਪਰ ਟਾਲ ਦਿੰਦੇ ਹਾਂ ਵੀ ਕਰਮ ਸਾਡੇ ਬੁਰੇ ਉਹਦੇ ਕਰਕੇ ਹੋਣ ਡਿਆ। ਜਦੋਂ ਅਸੀਂ ਮੰਨ ਲੈਂਦੇ ਹਾਂ ਫਿਰ ਕਰਮਾਂ ਦੇ ਹਿਸਾਬ ਨਾਲ ਹੀ ਸਭ ਕੁਝ ਹੋਣਾ ਸ਼ੁਰੂ ਹੋ ਜਾਂਦਾ। ਪਰ ਜੇ ਕਰਮਾਂ ਨੂੰ ਨਾ ਮੰਨੀਏ ਫਿਰ ਕਰਮਾਂ ਦੇ ਹਿਸਾਬ ਨਾਲ ਨਹੀਂ ਹੋਣਾ, ਕਿਉਂਕਿ ਸਾਡੇ ਅੰਦਰ ਉਹ ਸਭ ਕੁਝ ਹੀ ਹੋ ਸਕਦਾ ਵਾ ਸਾਨੂੰ ਜੋ ਅਸੀਂ ਚਾਹੁੰਦੇ ਹਾਂ, ਜੋ ਅਸੀਂ ਅਲੋ ਕਰਦੇ ਹਾਂ, ਜੋ ਅਸੀਂ ਕਹਿ ਦਿੰਦੇ ਹਾਂ ਵੀ ਹੋ ਜੇ ਸਾਡੇ ਨਾਲ, ਸਾਡੇ ਨਾਲ ਉਹੀ ਹੋ ਸਕਦਾ। ਜੋ ਅਸੀਂ ਨਹੀਂ ਕਹੀਏ ਵੀ ਸਾਡੇ ਨਾਲ ਨਹੀਂ ਹੋ ਸਕਦਾ, ਉਹ ਹੋ ਹੀ ਨਹੀਂ ਸਕਦਾ। ਯਾਨੀ ਕਿ ਸਭ ਕੁਝ ਆਪਣੀ ਜ਼ਿੰਦਗੀ ਦੇ ਅੰਦਰ ਅਸੀਂ ਖੁਦ ਹੀ ਕਰਦੇ ਹਾਂ। ਹੋ ਸਕਦਾ ਜਿਹੜੇ ਦੁੱਖ ਆ ਉਹ ਅਣਜਾਣੇ ਦੇ ਅੰਦਰ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਕਰ ਲਏ ਹੋਣ, ਇਹ ਤਾਂ ਜ਼ਰੂਰ ਹੋ ਸਕਦਾ, ਪਰ ਇਹ ਨਹੀਂ ਵੀ ਅਸੀਂ ਨਹੀਂ ਕੀਤਾ, ਇਹ ਨਹੀਂ ਵੀ ਹੋਰ ਕੋਈ ਕਰਨ ਡਿਆ ਵਾ ਕਿ ਸਾਡੀ ਕਿਸਮਤ ਬੁਰੀ ਆ ਉਹਦੇ ਕਰਕੇ ਹੋਣ ਡਿਆ, ਇਹ ਤਾਂ ਨਹੀਂ ਆ। ਕਿਸਮਤ ਸਾਡੀ ਬੁਰੀ ਨਹੀਂ ਆ, ਹੋਰ ਕੋਈ ਨਹੀਂ ਹੋਣ ਡਿਆ, ਅਸੀਂ ਖੁਦ ਹੀ ਆਪਣੀ ਜ਼ਿੰਦਗੀ ਦੇ ਅੰਦਰ ਉਹ ਮੰਨ ਲੈਂਦੇ ਹਾਂ ਉੱਦਾਂ ਹੋਣ ਡਿਆ ਤਾਂ ਉਹਦੇ ਕਰਕੇ ਉੱਦਾਂ ਹੀ ਹੋਈ ਜਾਂਦਾ। ਕਿਸਮਤ ਕੁਸਮਤ ਤੇ ਜਿਹੜੀ ਆ ਉਹ ਤਾਂ ਉਹਨਾਂ ਲਈ ਆ ਜਿਨ੍ਹਾਂ ਨੇ ਆਪ ਕੁਝ ਕਰਨਾ ਨਹੀਂ ਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਟੀਅਰਿੰਗ ਜਿਹੜਾ ਵਾ ਉਹ ਆਪਣੇ ਹੱਥ 'ਚ ਨਹੀਂ ਲੈਣਾ ਕਿ ਜਿਸ ਪਾਸੇ ਵੱਲ ਲੈ ਕੇ ਜਾਣੀ ਆ ਆਪਣੀ ਕਾਰ, ਉਸ ਲਈ ਆਪਾਂ ਕੀ ਕਰਨਾ ਵਾ, ਅਸੀਂ ਉਹ ਜਿਹੜਾ ਕਾਰ ਚਲਾਉਣੀ ਆ ਉਹਦੇ ਕਾਰ ਚਲਾਉਣ ਵਾਲੀ ਸੀਟ 'ਤੇ ਨਹੀਂ ਅਸੀਂ ਬਹਿਣਾ, ਜਾਂ ਤਾਂ ਅਸੀਂ ਮਗਰ ਬਹਿ ਜਾਂਗੇ ਅਤੇ ਜਾਂ ਸਾਈਡ ਵਾਲੀ ਸੀਟ 'ਤੇ ਬਹਿ ਜਾਂਗੇ, ਪਰ ਅਸੀਂ ਖੁਦ ਨਹੀਂ ਚਲਾਉਣੀ। ਫਿਰ ਅਸੀਂ ਜਦੋਂ ਖੁਦ ਨਹੀਂ ਚਲਾਉਣੀ ਫਿਰ ਇਹ ਕਹਿ ਦਾਂਗੇ ਵੇਖ ਲਾ ਉਹ ਬੰਦਾ ਚਲਾਉਣ ਡਿਆ ਅਤੇ ਉਹ ਸਾਨੂੰ ਇਸ ਰਸਤੇ ਦੇ ਉੱਤੇ ਲੈ ਕੇ ਆਇਆ। ਪਰ ਅਸਲ 'ਚ ਅਸੀਂ ਸਭ ਕੁਝ ਅਸੀਂ ਖੁਦ ਹੀ ਚਲਾਉਣ ਡੇ ਹਾਂ, ਪਰ ਅਸੀਂ ਬਹਾਨਾ ਲਾਈ ਜਾਂਦੇ ਹਾਂ ਵੀ ਹੋਰ ਕੋਈ ਚਲਾਉਣ ਡਿਆ ਵਾ ਸਾਡੀ ਜ਼ਿੰਦਗੀ ਨੂੰ। ਅਤੇ ਫਿਰ ਉਹ ਬਹਾਨਾ ਤਾਂ ਕੋਈ ਲਾਉਣਾ ਤਾਂ ਹੈ ਨਾ, ਕੋਈ ਨਾਂ ਤਾਂ ਦੇਣਾ ਪੈਣਾ ਨਾ ਉਹਨੂੰ। ਫਿਰ ਨਾਂ ਫਿਰ ਕਿਸਮਤ ਦਾ ਦੇ ਦਾਂਗੇ, ਫਿਰ ਜਾਂ ਕਰਮਾਂ ਦਾ ਦੇ ਦਾਂਗੇ, ਜਾਂ ਹੋਰ ਕੋਈ ਵੇਖ ਲਾਂਗੇ ਹੋਰ ਕਿਸੇ ਕਰਕੇ ਹੋਣ ਡਿਆ, ਜਾਂ ਫਿਰ ਕਹਿ ਦਾਂ ਵੀ ਸਾਡੀ ਜ਼ਿੰਦਗੀ ਦੇ ਅੰਦਰ ਆਹ ਜਿਹੜਾ ਬੰਦਾ ਉਹ ਸਭ ਕੁਝ ਕਰਨ ਡਿਆ ਵਾ, ਮੇਰੇ ਪਰਿਵਾਰ ਦੇ ਅੰਦਰ ਆਹ ਬੰਦਾ ਮੈਨੂੰ ਦੁਖੀ ਕਰਨ ਡਿਆ ਵਾ, ਮੇਰੇ ਰਿਸ਼ਤੇਦਾਰ ਮੇਰੇ ਦੋਸਤ ਉਹ ਸਭ ਕੁਝ ਕਰਨ ਡਿਆ ਵਾ, ਜਾਂ ਹਾਲਾਤ ਕਰਨ ਡੇ ਆ, ਜਾਂ ਦੇਸ਼ ਕਰਨ ਡਿਆ ਵਾ, ਜਾਂ ਜਾਤ ਕਰਨ ਡਈ ਆ। ਇਹ ਤਾਂ ਮਤਲਬ ਬਾਹਰ ਹੀ ਸਭ ਕੁਝ ਕਹਿ ਦੇਣਾ ਵੀ ਉਹਦੇ ਸਾਰੇ ਸਭ ਕੁਝ ਸਾਰੇ ਕਰਕੇ ਹੋਣ ਡਿਆ ਵਾ। ਪਰ ਮੰਨ ਲਓ ਕੋਈ ਬੰਦਾ ਹੈ ਵੀ ਆ ਸਾਨੂੰ ਦੁਖੀ ਕਰਨ ਡਿਆ, ਤਾਂ ਉਹ ਤਾਂ ਦੁਖੀ ਕਰਨ ਡਿਆ, ਉਹਨੂੰ ਵੀ ਖੁਦ ਹੀ ਪ੍ਰਗਟ ਕੀਤਾ ਵਾ ਨਾ, ਹੈਗਾ ਤਾਂ ਉਹ ਵੀ ਸਾਡੇ ਸੁਪਨੇ ਦੇ ਅੰਦਰ ਆ। ਜਿਵੇਂ ਰਾਤ ਨੂੰ ਸਾਨੂੰ ਸੁਪਨਾ ਆਉਂਦਾ ਵਾ ਅਤੇ ਸੁਪਨੇ ਅੰਦਰ ਸਭ ਕੁਝ ਅਸੀਂ ਖੁਦ ਹੀ ਪ੍ਰਗਟ ਕੀਤਾ ਹੁੰਦਾ ਵਾ। ਮੰਨ ਲਓ ਸੁਪਨੇ ਦੇ ਅੰਦਰ ਸਾਨੂੰ ਕੋਈ ਮਾਰਨ ਆਉਣ ਡਿਆ ਵਾ, ਤਾਂ ਜਿਹੜਾ ਮਾਰਨ ਆਉਣ ਡਿਆ ਉਹ ਵੀ ਅਸੀਂ ਖੁਦ ਹੀ ਪ੍ਰਗਟ ਕੀਤਾ ਵਾ। ਜੇ ਸੁਪਨੇ ਦੇ ਅੰਦਰ ਸਾਨੂੰ ਕੋਈ ਦੁਖੀ ਕਰਨ ਡਿਆ ਰਾਤ ਨੂੰ, ਤਾਂ ਉਹ ਦੁਖੀ ਜਿਹੜਾ ਕਰਨ ਡਿਆ ਉਹਨੂੰ ਵੀ ਖੁਦ ਹੀ ਪ੍ਰਗਟ ਕੀਤਾ ਵਾ, ਅਤੇ ਉਹ ਹਾਲਾਤ ਵੀ ਅਸੀਂ ਪ੍ਰਗਟ ਕੀਤੇ ਆ ਜਿਹਦੇ 'ਚ ਉਹ ਸਾਨੂੰ ਦੁਖੀ ਕਰਨ ਡਿਆ। ਇਸ ਕਰਕੇ ਸਾਡੀ ਜ਼ਿੰਦਗੀ ਦੇ ਅੰਦਰ ਜੋ ਕੁਝ ਹੋਣ ਡਿਆ ਵਾ ਇਹ ਖੁਦ ਪ੍ਰਗਟ ਕਰਨ ਡੇ ਆ, ਇਹ ਨਹੀਂ ਹੋਰ ਕੋਈ ਕਰਨ ਡਿਆ ਵਾ। ਕਿਸਮਤ ਕੁਸਮਤ ਜਿਹੜੀਆਂ ਤਾਂ ਪੁਰਾਣੀਆਂ ਗੱਲਾਂ ਰਹਿ ਗਈਆਂ ਵਾ, ਕਿਸਮਤ ਹੋ ਗਿਆ, ਕਰਮ ਹੋ ਗਿਆ, ਇਹ ਜੇ ਅਸੀਂ ਮੰਨਦੇ ਹਾਂ ਬੜਾ ਡੂੰਘਾ ਫਿਰ ਉੱਦਾਂ ਹੀ ਹੋਣਾ ਵਾ, ਕਿਉਂਕਿ ਚੇਤਨਾ ਉਹੀ ਚੀਜ਼ ਬਣਾ ਦਿੰਦੀ ਆ ਜੋ ਅਸੀਂ ਚਾਹੁੰਦੇ ਹਾਂ। ਜਿਵੇਂ ਡਬਲ ਸਲਿੱਟ ਐਕਸਪੈਰੀਮੈਂਟ ਦੇ ਅੰਦਰ ਹੁੰਦਾ ਕੀ ਆ ਵੀ ਜੋ ਜਿਵੇਂ ਦਾ ਅਸੀਂ ਚਾਹੁੰਦੇ ਹਾਂ ਬਾਹਰੀ ਸੰਸਾਰ ਨੂੰ ਉੱਦਾਂ ਦਾ ਹੀ ਹੋ ਜਾਂਦਾ ਵਾ।
ਕਿਉਂਕਿ ਜਿਹੜਾ ਸੰਸਾਰ ਜਿਹੜਾ ਵਾ ਇਹ ਤਰੰਗਾਂ ਦੇ ਅੰਦਰ ਆ, ਤਰੰਗਾਂ। ਅਤੇ ਜਦੋਂ ਉਹਦੇ ਵੱਲ ਕੋਈ ਧਿਆਨ ਦਿੰਦਾ ਵਾ ਤਾਂ ਜੋ ਚਾਹੁੰਦਾ ਉਹ ਉੱਦਾਂ ਦਾ ਹੀ ਉਹ ਮਤਲਬ ਐਟਮ ਬਣ ਜਾਂਦਾ ਵਾ, ਕਿਉਂਕਿ ਸਾਰੀ ਚੀਜ਼ਾਂ ਐਟਮ ਦੀਆਂ ਬਣੀਆਂ, ਤਾਂ ਉਹ ਤੋਂ ਥੱਲੇ ਜਿੰਨੀਆਂ ਵੀ ਚੀਜ਼ਾਂ ਉਹਦੇ ਕਰਕੇ ਸਭ ਕੁਝ ਬਣਿਆ ਵਾ। ਐਟਮ ਦੇ, ਚਲੋ ਐਟਮ ਦੇ ਥੱਲੇ ਵੀ ਕਾਫੀ ਕੁਝ ਆ, ਤਾਂ ਸਭ ਕੁਝ ਜਿਵੇਂ ਉਸੇ ਚੀਜ਼ਾਂ ਨਾਲ ਬਣਿਆ ਵਾ। ਅਤੇ ਉਹ ਜਦੋਂ ਆਪਣਾ ਧਿਆਨ ਉਸ ਪਾਸੇ ਵੱਲ ਲਾ ਦਿੰਦੇ ਹਾਂ ਤਾਂ ਉੱਦਾਂ ਹੀ ਮੰਨ ਲੈਂਦੇ ਹਾਂ, ਫਿਰ ਉੱਦਾਂ ਹੀ ਹੋਣਾ ਸ਼ੁਰੂ ਹੋ ਜਾਂਦਾ ਵਾ। ਫਿਰ ਸਾਰੀ ਚੀਜ਼ਾਂ ਹੀ ਹੋਰ ਕਿਸੇ ਦੇ ਉੱਤੇ ਥੋਪ ਦਿੰਦੇ ਹਾਂ, ਕਿਸਮਤ ਦੇ ਉੱਤੇ ਥੋਪ ਦਿੰਦੇ ਹਾਂ। ਅਤੇ ਇਹ ਸਾਰੀ ਚੀਜ਼ਾਂ ਤੋਂ ਸਾਨੂੰ ਬਾਹਰ ਨਿਕਲਣਾ ਪੈਣਾ ਵਾ, ਕਿਉਂਕਿ ਇਹ ਰਸਤਾ ਜਿਹੜਾ ਵਾ ਬਹੁਤ ਜ਼ਿਆਦਾ ਤੇਜ਼ ਹੁੰਦਾ ਪਿਆ ਵਾ। ਸੋਲਰ ਫਲੇਅਰ ਬਹੁਤ ਜ਼ਿਆਦਾ ਦੁਨੀਆ ਦੇ ਨਾਲ ਵੱਧਦੀ ਪਈ ਆ। ਹੋ ਸਕਦਾ ਕੁਝ ਲੋਕ ਮੈਨੂੰ ਮਹਿਸੂਸ ਨਾ ਕਰਨ, ਪਰ ਇਹਦੀ ਊਰਜਾ ਜਿਹੜੀ ਵੱਧਦੀ ਪਈ ਆ ਲਗਾਤਾਰ। ਇਹਦੇ ਕਰਕੇ ਸਾਨੂੰ ਬਹੁਤ ਸਾਰਾ ਆਪਣੇ ਆਪ 'ਤੇ ਕੰਮ ਕਰਨਾ ਪੈਣਾ। ਪਰ ਜੇ ਅਸੀਂ ਪੁਰਾਣੇ ਕੰਮਾਂ ਦੇ ਅੰਦਰ ਹੀ ਫਸੇ ਰਵਾਂਗੇ, ਕਰਮਾਂ ਦੇ ਅੰਦਰ, ਕਿਸਮਤ ਦੇ ਅੰਦਰ, ਤਾਂ ਇੱਦਾਂ ਇੱਦਾਂ ਸਭ ਕੁਝ ਹੋਰ ਕੋਈ ਕਰਨ ਡਿਆ ਵਾ, ਮੇਰੇ ਪਰਿਵਾਰ ਵਾਲੇ ਕਰਨ ਡੇ ਆ, ਅਤੇ ਫਿਰ ਅਸੀਂ ਕਿਉਂਕਿ ਉਹ ਰਸਤੇ ਨੂੰ ਫਿਰ ਬਹੁਤ ਜ਼ਿਆਦਾ ਹੌਲੀ ਕਰ ਦਿੰਦੇ ਹਾਂ ਅਤੇ ਜਾਂ ਫਿਰ ਰੁਕ ਜਾਂਗੇ ਅਸੀਂ ਉਸ ਥਾਂ 'ਤੇ। ਚੇਤਨਾ ਦਾ ਰਸਤਾ ਸਿੱਧਾ ਤਾਂਹ ਨੂੰ ਆ ਤਾਂ ਅਸੀਂ ਫਿਰ ਉੱਥੇ ਹੀ ਰੁਕ ਜਾਂਗੇ, ਉੱਥੇ ਹੀ ਗੋਲ ਗੋਲ ਘੁੰਮੀ ਜਾਵਾਂਗੇ ਅਤੇ ਲੋਕਾਂ ਨੂੰ ਦੱਸੀ ਜਾਵਾਂਗੇ, ਵੇਖੋ ਮੈਂ ਕਿੰਨਾ ਜ਼ਿਆਦਾ ਦੁਖੀ ਹਾਂ, ਵੇਖੋ ਮੇਰੀ ਕਿੰਨੀ ਜ਼ਿਆਦਾ ਕਿਸਮਤ ਬੁਰੀ ਹੈ। ਅਤੇ ਸਾਹਮਣੇ ਵਾਲੇ ਬੰਦਾ ਵੀ ਉੱਦਾਂ ਦਾ ਹੀ ਸਾਨੂੰ ਮਿਲਣਾ ਵਾ, ਕਿਉਂਕਿ ਅਸੀਂ ਖੁਦ ਚੁੰਬਕ ਆ। ਜੇ ਦੁਖੀ ਵਾਲੀ ਚੁੰਬਕ ਆ ਤਾਂ ਆਲੇ ਦੁਆਲੇ ਲੋਕ ਵੀ ਉੱਦਾਂ ਦੇ ਆਉਣੇ ਸ਼ੁਰੂ ਹੋ ਜਾਣੇ, ਕਿਉਂਕਿ ਉਹ ਚੁੰਬਕ ਨੇ ਖਿੱਚ ਲੈਣਾ ਦੁਖੀ ਵਾਲਿਆਂ ਨੂੰ। ਅਤੇ ਫਿਰ ਉਹਨਾਂ ਨੇ ਵੀ ਦੁੱਖ ਆਪਣੇ ਦੱਸਣੇ ਸ਼ੁਰੂ ਕਰ ਦੇਣੇ। ਅਸੀਂ ਦੱਸਣੇ ਸਾਡੇ ਦੁੱਖ ਆਹ ਵਾ, ਉਹਨਾਂ ਦੱਸਣੇ ਸਾਡੇ ਦੁੱਖ ਆਹ ਵਾ, ਅਤੇ ਫਿਰ ਰੋਣਾ ਸ਼ੁਰੂ ਕਰ ਦੇਣਾ, ਵਾਕਈ ਉਹ ਵੀ ਦੁਖੀ ਆ, ਸਾਰੀ ਦੁਨੀਆ ਦੁਖੀ ਆ। ਇਹ ਕੀ ਆ? ਜੋ ਹੀ ਖੁਦ ਆ ਉੱਦਾਂ ਦਾ ਹੀ ਸੰਸਾਰ ਆਲੇ ਦੁਆਲੇ ਹੋਣਾ ਸ਼ੁਰੂ ਹੋ ਜਾਣਾ। ਇਸ ਕਰਕੇ ਸਾਰਿਆਂ ਤੋਂ ਬਾਹਰ ਨਿਕਲਣਾ ਪੈਣਾ। ਹੋ ਸਕਦਾ ਤੇ ਕਰਮ ਦੇ ਉੱਪਰ ਵੀ ਇੱਕ ਮੈਂ ਵੀਡੀਓ ਬਣਾਉਂਗਾ। ਹੁਣ ਸਮਾਂ ਇੱਦਾਂ ਦਾ ਆ ਗਿਆ ਵੀ ਜਿਹੜਾ ਕਰਮ ਮੰਨਦਾ ਵਾ ਨਾ, ਉਹਦੇ ਉੱਤੇ ਕਰਮ ਦਾ ਕਾਨੂੰਨ ਲੱਗਦਾ ਵਾ, ਪਰ ਜਿਹੜਾ ਕਰਮ ਨੂੰ ਨਹੀਂ ਮੰਨਦਾ ਉਹਦੇ ਉੱਤੇ ਕਰਮ ਦਾ ਕਾਨੂੰਨ ਨਹੀਂ ਲੱਗਦਾ। ਪਰ ਕਿਉਂਕਿ ਉਹ ਡੂੰਘਾ ਇੰਨਾ ਜ਼ਿਆਦਾ ਕਰਮ ਦਾ ਹੈਗਾ ਵਾ, ਉਹਦੇ ਕਰਕੇ ਸਾਰੇ ਲੋਕ ਜ਼ਿਆਦਾਤਰ ਲੋਕ ਜੇ ਮੰਨਣਗੇ ਤਾਂ ਫਿਰ ਉਹਨਾਂ ਦੀ ਜ਼ਿੰਦਗੀ 'ਚ ਉੱਦਾਂ ਹੀ ਉੱਦਾਂ ਹੀ ਹੋਣਾ ਵਾ ਕਰਮ ਦੇ ਹਿਸਾਬ ਨਾਲ। ਅਤੇ ਕਰਮ ਦੀਆਂ ਵੀ ਕਾਫੀ ਕੁਝ ਆ, ਇਹਦੇ ਉੱਤੇ ਇੱਕ ਵੱਖਰੀ ਵੀਡੀਓ ਬਣਾਉਂਗਾ। ਹੁਣ ਇਕੱਲੀ ਕਿਸਮਤ ਦੇ ਉੱਪਰ ਹੋ ਗਈ ਵੀ ਕਿਸਮਤ ਤੋਂ ਹੀ ਮੰਨ ਲੈਂਦੇ ਵੀ ਕਿਸਮਤ ਦੇ ਕਰਕੇ ਹੋਣ ਡਿਆ, ਉਹਦੇ ਕਰਕੇ ਕੱਖ ਨਹੀਂ ਹੋਣ ਡਿਆ। ਹਾਂ, ਜੇ ਮੰਨ ਲੈਂਦੇ ਹਾਂ ਫਿਰ ਹੋਣ ਡਿਆ, ਕਿਉਂਕਿ ਆਪਣੀ ਊਰਜਾ ਅਸੀਂ ਬਾਹਰ ਦੇਣੀ ਹੁੰਦੀ ਹੈ ਨਾ। ਅਣਜਾਣੇ ਦੇ ਅੰਦਰ ਜਦੋਂ ਸਾਨੂੰ ਨਹੀਂ ਪਤਾ ਸਭ ਕੁਝ ਅਸੀਂ ਖੁਦ ਪ੍ਰਗਟ ਕਰਨ ਡੇ, ਫਿਰ ਅਣਜਾਣੇ ਦੇ ਅੰਦਰ ਆਪਣੀ ਊਰਜਾ ਹੀ ਬਾਹਰ ਦੇ ਦੇਣੀ ਹੁੰਦੀ ਆ, ਕਿਉਂਕਿ ਸਾਨੂੰ ਵਧੀਆ ਲੱਗਦਾ ਵਾ ਵੀ ਹੋਰ ਕੋਈ ਕਰਨ ਡਿਆ ਵਾ, ਅਸੀਂ ਕੁਝ ਨਾ ਕਰਨਾ ਪਵੇ। ਅਸੀਂ ਡਰਾਈਵਰ ਵਾਲੀ ਸੀਟ ਦੇ ਉੱਤੇ ਬੈਠੇ ਹਾਂ, ਪਰ ਅਸੀਂ ਮੰਨਣਾ ਨਹੀਂ ਅਸੀਂ ਖੁਦ ਕਰਨ ਡੇ ਹਾਂ, ਕਿਉਂਕਿ ਤੀਸਰੀ ਡਿਮੈਂਸ਼ਨ ਦੇ ਅੰਦਰ ਜਿਹੜਾ ਸਮਾਂ ਵਾ ਅੱਗੇ ਪਿੱਛੇ ਦੇ ਹਿਸਾਬ ਨਾਲ, ਜਿਹਦੇ ਕਰਕੇ ਅਸੀਂ ਜੋ ਕੁਝ ਪ੍ਰਗਟ ਕਰਦੇ ਹਾਂ, ਹੋ ਸਕਦਾ ਥੋੜ੍ਹੇ ਸਮੇਂ ਬਾਅਦ ਸਾਨੂੰ ਉਹਦਾ ਅਸਰ ਦਿਖੇ, ਤਾਂ ਅਸੀਂ ਕਹਿ ਦਿੰਦੇ ਹਾਂ ਵੀ ਆਪਣੇ ਆਪ ਹੀ ਹੋਣ ਡਿਆ ਵਾ। ਉਹ ਬਸ ਥੋੜ੍ਹਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਦਾ ਵਾ। ਇਹਦੇ ਕਰਕੇ ਮੰਨਣ ਦੇ ਨਹੀਂ ਹੈ ਕਿ ਹਰੇਕ ਚੀਜ਼ ਅਸੀਂ ਖੁਦ ਪ੍ਰਗਟ ਕਰਨ ਡੇ ਹਾਂ। ਅਤੇ ਜਿਹੜੀ ਕਿਸਮਤ ਹੈ, ਜੇ ਮੰਨਦੇ ਉੱਦਾਂ ਹੀ ਹੋਣਾ ਵਾ, ਜੇ ਨਹੀਂ ਮੰਨਦੇ ਫਿਰ ਨਹੀਂ ਹੋਣਾ। ਅਤੇ ਕਿਸਮਤ ਨੂੰ ਵੀ ਆਪਣੀ ਚੇਤਨਾ ਦੇ ਅੰਦਰੋਂ ਚੱਕ ਕੇ ਬਾਹਰ ਸੁੱਟਣਾ ਪੈਣਾ ਵਾ। ਇਹ ਬਹੁਤ ਸਾਰੀ ਚੀਜ਼ਾਂ ਬਾਹਰ ਸੁੱਟਣੀਆਂ ਪੈਣੀਆਂ। ਅਸੀਂ ਬਸ ਆਪਣੇ ਅੰਦਰੋਂ ਬਾਹਰ ਹੀ ਕੱਢ ਦਈਏ, ਫਿਰ ਹੀ ਬੜੀ ਛੇਤੀ ਆਪਣੀ ਚੇਤਨਾ ਦੇ ਰਸਤੇ ਦੇ ਉੱਪਰ ਅਸੀਂ ਬਹੁਤ ਜ਼ਿਆਦਾ ਛੇਤੀ ਤੁਰ ਸਕਦੇ ਹਾਂ, ਜੇ ਬਾਹਰ ਹੀ ਕੱਢ ਦਈਏ ਬਸ। ਇਸ ਕਰਕੇ ਸਾਰੀ ਚੀਜ਼ਾਂ ਛੱਡਣੀਆਂ ਪੈਣੀਆਂ। ਹੋਰ ਵੀ ਕਾਫੀ ਜ਼ਿਆਦਾ ਛੱਡਣ ਵਾਲੀ ਚੀਜ਼ਾਂ ਜਿਹੜੀਆਂ, ਉਹਦੇ 'ਤੇ ਮੈਂ ਵੀਡੀਓ ਬਣਾਉਂਗਾ ਆਉਣ ਵਾਲੇ ਟਾਈਮ 'ਤੇ। ਇਸ ਕਰਕੇ ਕਿਸਮਤ ਕੁਸਮਤ ਕੱਖ ਨਹੀਂ ਆ। ਆਪਣੀ ਜ਼ਿੰਦਗੀ ਦੇ ਅੰਦਰ ਜੋ ਕੁਝ ਅਸੀਂ ਖੁਦ ਚੁਣਿਆ ਵਾ, ਅਸੀਂ ਦੁੱਖ ਵੀ ਖੁਦ ਚੁਣੇ ਆ, ਆਪਣੇ ਹਾਲਾਤ ਵੀ ਖੁਦ ਚੁਣੇ ਆ, ਆਪਣੇ ਪਰਿਵਾਰ ਵਾਲੇ ਖੁਦ ਚੁਣੇ ਆ, ਸਭ ਕੁਝ ਅਸੀਂ ਖੁਦ ਚੁਣਿਆ। ਜਿਸ ਥਾਂ ਦੇ ਉੱਤੇ ਅਸੀਂ ਜਨਮ ਲਿਆ ਉਹ ਵੀ ਅਸੀਂ ਖੁਦ ਚੁਣਿਆ, ਜਿਸ ਧਰਮ ਦੇ ਅੰਦਰ ਜਨਮ ਲਿਆ ਉਹ ਵੀ ਖੁਦ ਚੁਣਿਆ, ਸਭ ਕੁਝ ਖੁਦ ਚੁਣਿਆ। ਜਿੰਨੇ ਦੁੱਖ ਜ਼ਿਆਦਾ ਵਾ, ਜ਼ਿਆਦਾ ਵੀ ਅਸੀਂ ਖੁਦ ਚੁਣੇ।
ਇਹ ਸਭ ਕੁਝ ਆ, ਸਭ ਕੁਝ ਖੁਦ ਚੁਣਿਆ, ਕੋਈ ਕਿਸਮਤ ਕਸਮਤ ਨਹੀਂ ਹੈ। ਅਤੇ ਇਸ ਕਰਕੇ ਉਹ ਤੋਂ ਬਾਹਰ ਨਿਕਲਣਾ ਜ਼ਰੂਰੀ ਆ। ਅਤੇ ਇਸ ਵੀਡੀਓ 'ਚ ਇਹਦੇ ਬਾਰੇ ਗੱਲ ਕਰਨੀ। ਧੰਨਵਾਦ ਜੀ।